ਇਹ ਜੋਸੇਫ ਪਾਡੋਏ ਅਪੋਸਟੋਲਿਕਲ ਮਿਰੇਕਲ ਰਿਵਾਈਵਲ ਹੈ। ਤੁਹਾਨੂੰ ਪ੍ਰਭੂ ਪਰਮੇਸ਼ਵਰ ਦੇ ਬਚਨਾਂ ਦਾ ਸਮਾਚਾਰ ਸੁਣਾਉਂਦੇ ਹਾਂ। ਜੀਸਸ ਅੱਜ, ਕੱਲ੍ਹ ਤੇ ਸਦਾ ਲਈ ਇੱਕੋ ਜਿਹਾ ਹੈ। ਪ੍ਰਭੂ ਪਰਮੇਸ਼ਵਰ, ਮੈਂ ਉਹਨਾਂ ਸਾਰਿਆਂ ਲਈ ਪ੍ਰਾਰਥਨਾ ਕਰਦਾ ਜੋ ਵੀ ਇਹ ਕੈਸੇਟ ਨੂੰ ਸੁਣਦੇ ਆ, ਜਿੱਥੇ ਤੱਕ ਵੀ ਇਸ ਕੈਸੇਟ ਦੀ ਆਵਾਜ਼ ਜਾਂਦੀ ਆ, ਪਰਮੇਸ਼ਵਰ ਉਹਨਾਂ ਨੂੰ ਅਸ਼ੀਰਵਾਦ ਦੇ, ਉਹਨਾਂ ਨੂੰ ਤੰਦਰੁਸਤੀ ਬਖਸ਼, ਉਹਨਾਂ ਤੋਂ ਸ਼ੈਤਾਨ, ਬਿਮਾਰੀ, ਦੁੱਖ ਅਤੇ ਰੋਗ ਨੂੰ ਨਾਸ਼ ਕਰ। ਹੇ ਪ੍ਰਭੂ ਪਰਮੇਸ਼ਵਰ, ਉਹ ਤੁਹਾਡੇ ਬਚਨਾਂ ਨੂੰ ਸਮਝ ਸਕਣ, ਤੁਹਾਡੇ ਬਚਨਾਂ ਨੂੰ ਜਾਣ ਸਕਣ। ਹੇ ਪ੍ਰਭੂ, ਆਪਣੇ ਮੁਕਤੀ ਦੀ ਖੁਸ਼ੀ ਇਹਨਾਂ ਸਾਰਿਆਂ ਨੂੰ ਦੇ ਜੋ ਇਹਨਾਂ ਬਚਨਾਂ ਨੂੰ ਸੁਣਦੇ ਆ। ਪ੍ਰਭੂ, ਤੁਹਾਡੀ ਸ਼ਾਂਤੀ ਸਾਰਿਆਂ ਉੱਤੇ ਆਵੇ ਜੋ ਵੀ ਤੁਹਾਡੇ ਬਚਨਾਂ ਨੂੰ ਸੁਣਦੇ ਆ। ਜੀਸਸ ਦੇ ਨਾਮ ਦੁਆਰਾ ਪਿਤਾ ਪਰਮੇਸ਼ਵਰ, ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ, ਜੀਸਸ ਦੇ ਨਾਮ ਦੁਆਰਾ, ਆਮੇਨ।
ਅੱਜ ਅਸੀਂ ਸਾਰੇ ਫਿਕਰਾਂ ਨੂੰ ਦੂਰ ਕਰਕੇ, ਆਪਣੇ ਦਿਲਾਂ ਤੋਂ ਹਰ ਇੱਕ ਸੋਚਾਂ ਨੂੰ ਬਾਹਰ ਕੱਢ ਕੇ ਤੁਹਾਡੀ ਹਾਜ਼ਰੀ ਵਿੱਚ ਹਾਜ਼ਰ ਹੋਏ ਹਾਂ। ਪ੍ਰਭੂ, ਤੁਹਾਡੀ ਪੂਜਾ ਕਰਨ ਦੇ ਲਈ, ਤੁਹਾਡੀ ਬਾਣੀ ਨੂੰ ਸੁਣਨ ਦੇ ਲਈ, ਪ੍ਰਭੂ ਸਾਡੇ ਦਿਲ ਨੂੰ ਖੋਲ ਤਾਂ ਕਿ ਤੁਹਾਡੇ ਬਚਨ ਨੂੰ ਅਸੀਂ ਜਾਣ ਸਕੀਏ ਤੇ ਸਮਝ ਸਕੀਏ। ਪ੍ਰਭੂ, ਸ਼ੈਤਾਨ ਨੂੰ ਦੂਰ ਕਰ ਤਾਂ ਕਿ ਲੋਕੀ ਤੁਹਾਡੇ ਬਚਨਾਂ ਨੂੰ ਸਮਝ ਸਕਣ। ਮੈਂ ਜੀਸਸ ਦੇ ਨਾਮ ਦੁਆਰਾ ਹਰੇਕ ਨੀਂਦ ਦੀ ਆਤਮਾ ਉੱਤੇ ਸਰਾਪ ਦਿੰਦਾ। ਜੀਸਸ ਦੇ ਨਾਮ ਦੁਆਰਾ ਹਰੇਕ ਸ਼ੈਤਾਨ ਉੱਤੇ ਜੋ ਤੁਹਾਡੇ ਦਿਮਾਗ ਨੂੰ ਰੱਬ ਦੇ ਬਚਨਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੇ, ਉਸ ਆਤਮਾ ਨੂੰ ਮੈਂ ਹੁਕਮ ਕਰਦਾ ਕਿ ਤੁਹਾਡੀ ਆਤਮਾ ਤੇ ਦਿਮਾਗ ਨੂੰ ਛੱਡ ਕੇ ਸੁੱਕੀਆਂ ਜਗ੍ਹਾ ਦੇ ਵਿੱਚ ਜਾਵੇ। ਮੈਂ ਪਵਿੱਤਰ ਆਤਮਾ ਨੂੰ ਸੱਦਦਾ ਕਿ ਪਵਿੱਤਰ ਆਤਮਾ ਆਵੇ। ਓ ਜੀਸਸ, ਤੇ ਮੈਂ ਕਹਿੰਦਾ ਜਾਗ, ਓ ਜਾਗ ਯਹੋਵਾ, ਜਾਗ, ਪਰਮੇਸ਼ਵਰ ਦੀ ਬਾਂਹ ਜਾਗੇ।
ਜਾਗ ਓ ਯਹੋਵਾ, ਜਾਗ ਪ੍ਰਭੂ ਦੀ ਸ਼ਕਤੀ, ਜਾਗ ਓ ਜਾਗ, ਜਾਗ ਯਹੋਵਾ ਦੀ ਸ਼ਕਤੀ। ਆਤਮਾ ਜੀਸਸ ਤੁਹਾਡੀ ਸਾਡੇ ਉੱਤੇ ਆਵੇ, ਕਿਉਂਕਿ ਬਾਈਬਲ ਦੇ ਵਿੱਚ ਤੁਸੀਂ ਕਿਹਾ, ਜਿੱਥੇ ਤਿੰਨ ਜਾਂ ਲੋਕ, ਚਾਰ ਲੋਕ ਮੇਰੇ ਨਾਮ 'ਚ ਇਕੱਠੇ ਹੁੰਦੇ, ਦੋ ਜਾਂ ਤਿੰਨ, ਉਹਨਾਂ ਦੇ ਗੱਭੇ ਮੈਂ ਖੜਾ। ਓ ਜੀਸਸ, ਦੂਰ ਕਰ ਸ਼ੈਤਾਨ ਨੂੰ ਇਸ ਮੀਟਿੰਗ ਤੋਂ। ਜੀਸਸ, ਤੁਹਾਡੀ ਆਤਮਾ ਸਭਨਾਂ ਤੇ ਆਵੇ। ਆਮੀਨ।
ਜਦ ਅਸੀਂ ਜੋਸਫ ਬਾਰੇ ਪੜ੍ਹਦੇ ਆਏ ਤਾਂ ਅਸੀਂ ਦੇਖਿਆ ਕਿ ਪਰਮੇਸ਼ਵਰ ਕਿਸ ਤਰ੍ਹਾਂ ਜੋਸਫ ਦੀ ਜ਼ਿੰਦਗੀ ਦੇ ਦੁਆਰਾ ਸਾਨੂੰ ਆਪਣੇ ਬਾਰੇ ਦੱਸ ਰਿਹਾ, ਜੀਸਸ ਦੇ ਬਾਰੇ ਪਰਮੇਸ਼ਵਰ ਸਾਨੂੰ ਦੱਸ ਰਿਹਾ। 39ਵਾਂ ਅਧਿਆਇ, ਜੋਸਫ ਮਿਸਰ ਵਿੱਚ ਲਿਆਂਦਾ ਗਿਆ। ਪੋਂਟੀਫਰ ਮਿਸਰੀ ਨੇ, ਜਿਹੜਾ ਫੈਰੋ ਦਾ ਖੁਸਰਾ, ਇਹ ਲਫ਼ਜ਼ ਗਲਤ ਲਿਖਿਆ, ਖੁਸਰਾ ਨਹੀਂ, ਇਹ ਅਸਲੀ ਲਫ਼ਜ਼ ਅੰਗਰੇਜ਼ੀ ਬਾਈਬਲ ਮੁਤਾਬਿਕ ਬਣਦਾ ਅਫਸਰ, ਜਿਹੜਾ ਫੈਰੋ ਦਾ ਅਫਸਰ ਸੀ ਤੇ ਜਲਾਦਾਂ ਦਾ, ਉਹਦਾ ਮਤਲਬ ਪਹਿਰੇਦਾਰਾਂ ਦਾ ਕਪਤਾਨ ਸੀ ਇਹ ਆਦਮੀ। ਜਿਹੜੇ ਫੈਰੋ ਦੇ ਪਹਿਰੇਦਾਰ ਸੀ, ਪੋਂਟੀਫਰ ਉਹ ਪਹਿਰੇਦਾਰਾਂ ਦਾ ਕਪਤਾਨ ਸੀ ਅਤੇ ਉਹ ਫੈਰੋ ਦਾ ਇੱਕ ਅਫਸਰ ਸੀ। ਉਹਦਾ ਮਤਲਬ ਪੋਂਟੀਫਰ ਜਿਹਦੇ ਕੋਲ ਜੋਸਫ ਮੁੱਲ ਦਿੱਤਾ ਗਿਆ ਸੀ ਜਾਂ ਗੁਲਾਮੀ ਦੇ ਤੌਰ ਤੇ ਉਸਨੇ ਮੁੱਲ ਲਿਆ ਸੀ, ਪੋਂਟੀਫਰ ਕੋਈ ਆਮ ਨਿੱਕਾ ਬੰਦਾ ਨਹੀਂ ਸੀ। ਉਹ ਖੁਦ ਰਾਜੇ ਦੇ ਮਹਿਲਾਂ ਵਿੱਚ ਕੰਮ ਕਰਨ ਵਾਲਾ ਸੀ। ਉਹ ਰਾਜੇ ਦਾ ਅਫਸਰ ਸੀ। ਜਿਹੜੇ ਰਾਜੇ ਦੇ ਪਹਿਰੇਦਾਰ ਆ, ਉਹਦੇ ਆਲੇ ਦੁਆਲੇ ਪਹਿਰਾ ਲਾਉਂਦੇ, ਉਹ ਉਹਨਾਂ ਦਾ ਕਪਤਾਨ ਸੀ। ਉਸ ਨੂੰ ਇਜ਼ਰਾਈਲੀਆਂ ਦੇ ਹੱਥੋਂ ਜਿਹੜਾ ਉਹਨੂੰ ਉੱਥੇ ਲਿਆ ਸੀ, ਮੁੱਲ ਲੈ ਲਿਆ। ਤਾਂ ਅਸੀਂ ਦੇਖਦੇ ਕਿ ਜੋਸਫ ਮੁੱਲ ਖਰੀਦਿਆ ਗਿਆ ਸੀ। ਪਿੱਛੇ ਵੀ ਪੜ੍ਹਿਆ ਕਿ ਉਹਨੇ ਮਿਦਿਆਨੀ ਲੋਕਾਂ ਨੂੰ 20 ਸਿੱਕੇ ਚਾਂਦੀ ਦੇ ਉਹਨੇ ਜੋਸਫ ਨੂੰ ਵੇਚ ਦਿੱਤਾ ਸੀ, ਜਿਸ ਤਰ੍ਹਾਂ ਜੀਸਸ 30 ਸਿੱਕੇ ਦੁਆਰਾ ਵੇਚਿਆ ਗਿਆ ਸੀ ਜੂਡਸ ਦੁਆਰਾ। ਇੱਥੇ ਅਸੀਂ ਦੇਖਦੇ ਕਿ ਹਾਲਤ ਕਿੱਦਾਂ ਹੁੰਦੀ। ਅਸੀਂ ਦੇਖਦੇ ਕਿ ਉਹਦੀ ਹਾਲਤ ਚੰਗੀ ਸੀ ਜੋਸਫ ਦੀ, ਜਦੋਂ ਆਪਣੇ ਪਿਤਾ ਦੇ ਨਾਲ ਸੀ, ਅਤੇ ਚੰਗੀ ਹਾਲਤ ਹੁੰਦੇ ਹੋਏ ਵੀ ਉਹਦੀ ਹਾਲਤ ਮੰਦੀ ਹੋ ਗਈ। ਅਤੇ ਫਿਰ ਅਸੀਂ ਅਖੀਰ ਦੇ ਵਿੱਚ ਦੇਖਦੇ ਹਾਂ ਕਿ ਜੋਸਫ ਦੀ ਹਾਲਤ ਫਿਰ ਚੰਗੀ ਹੋ ਗਈ। ਪਿਤਾ ਦੇ ਘਰ ਦੇ ਵਿੱਚ ਉਹ ਸੁੱਖ ਸੀ, ਪਿਤਾ ਦੇ ਘਰ ਦੇ ਵਿੱਚ ਉਹਨੂੰ ਪਿਆਰ ਮਿਲਿਆ। ਸਭ ਪੁੱਤਾਂ ਨਾਲੋਂ ਪਿਆਰਾ। ਉਹਦੇ ਬਾਪ ਨੇ ਕਈ ਰੰਗਾਂ ਦਾ ਝੋਲਾ ਉਹਨੂੰ ਬੁਣ ਕੇ ਦਿੱਤਾ ਅਤੇ ਹਰੇਕ ਸੂਈ ਦੇ ਵਿੱਚ ਅਤੇ ਹਰੇਕ ਜੋ ਉਸਨੇ ਸੂਈ ਦੇ ਨਾਲ ਬੁਣਿਆ ਸੀਗਾ, ਉਹਦੇ ਵਿੱਚ ਜਿਹੜਾ ਉਹਨਾਂ ਆਪਣਾ ਪਿਆਰ ਪਾਇਆ ਸੀ। ਪਿਤਾ ਦੇ ਪਿਆਰ ਦੇ ਨਾਲ ਉਹ ਝੋਲਾ ਚਮਕਦਾ ਸੀ, ਕਿਉਂਕਿ ਹਰੇਕ ਸੀਣ ਦੇ ਵਿੱਚ ਪਿਓ ਦਾ ਪਿਆਰ ਸੀ।
ਅਤੇ ਅਸੀਂ ਦੇਖਿਆ ਕਿ ਫਿਰ ਉਹ ਔਖਿਆਈ ਵਿੱਚ ਜਾਂਦਾ। ਕਾਹਦੇ ਲਈ? ਉਹਦੇ ਭਰਾ ਉਹਨੂੰ ਵੇਚ ਦਿੰਦੇ ਆ। ਗਾਹੋਂ ਵੇਚਿਆ ਜਾਂਦਾ ਇਸ ਅਫਸਰ ਕੋਲ। ਫਿਰ ਅਸੀਂ ਪੜ੍ਹਦੇ ਗਾਹੋਂ ਕੈਦ ਦੇ ਵਿੱਚ ਜਾਂਦਾ। ਫਿਰ ਅਸੀਂ ਪੜ੍ਹਦੇ ਚੰਗੇ ਦਿਨ ਆਉਂਦੇ, ਜਦੋਂ ਰਾਜੇ ਮੂਹਰੇ ਖੜਦਾ ਤਾਂ ਉਹਨੂੰ ਅਫਸਰ ਮੁੜ ਕੇ ਬਣਾਇਆ ਜਾਂਦਾ। ਇੱਥੇ ਪਰਮੇਸ਼ਵਰ ਇਜ਼ਰਾਈਲ ਦੀ ਗੱਲ ਕਰ ਰਿਹਾ ਸੀਗਾ ਕਿ ਇਜ਼ਰਾਈਲ ਮਿਸਰ ਦੇ ਵਿੱਚ ਜਦੋਂ ਆਇਆ, ਈਜਿਪਟ ਦੇ ਵਿੱਚ, ਮਿਸਰੀਆਂ ਨੇ ਇਜ਼ਰਾਈਲ ਨੂੰ ਖੁਸ਼ੀ ਨਾਲ ਕਬੂਲ ਕੀਤਾ ਸੀ। ਕਾਹਦੇ ਲਈ? ਜੋਸਫ ਕਰਕੇ। ਜਦੋਂ ਜੋਸਫ ਅਫਸਰ ਬਣਿਆ ਅਤੇ ਜਿਹੜੇ ਇਜ਼ਰਾਈਲ ਦੇ ਲੋਕ ਸੀਗੇ, ਜੇਕਬ, ਉਹ ਕਈਨਾ ਦੇਸ਼ ਨੂੰ ਛੱਡ ਕੇ ਮੁੜ ਕੇ ਮਿਸਰ ਦੇਸ਼ ਨੂੰ ਗਏ ਸੀ। ਪਰ ਅਸੀਂ ਪੜ੍ਹਦੇ ਹਾਂ ਬਾਅਦ ਦੇ ਵਿੱਚ ਉਹਨਾਂ ਦੀ ਹਾਲਤ ਫੇਰ ਮੰਦੀ ਹੁੰਦੀ ਆ, ਕਿਉਂਕਿ ਇੱਕ ਹੋਰ ਰਾਜਾ ਉੱਠਦਾ ਜਿਹੜਾ ਕਿ ਜੋਸਫ ਨੂੰ ਨਹੀਂ ਜਾਣਦਾ, ਉਹ ਯਹੂਦੀਆਂ ਨੂੰ ਗੁਲਾਮ ਬਣਾ ਲੈਂਦਾ। ਫਿਰ ਅਸੀਂ ਅਖੀਰ ਦੇ ਵਿੱਚ ਦੇਖਦੇ ਹਾਂ ਕਿ ਪਰਮੇਸ਼ਵਰ ਮਿਸਰੀਆਂ ਦੀ ਨਜ਼ਰਾਂ ਦੇ ਵਿੱਚ ਯਹੂਦੀਆਂ ਨੂੰ ਉੱਚੇ ਕਰਦਾ। ਕਦੋਂ? ਜਦੋਂ ਮੋਜ਼ੀਜ਼ ਆਉਂਦਾ, ਕਿਉਂਕਿ ਫਿਰ ਰੱਬ ਕਈ ਸਰਾਫ ਭੇਜਦਾ ਅਤੇ ਯਹੂਦੀ ਵੀ ਜਾਣਦੇ ਕਿ ਇਹਨਾਂ ਦੇ ਨਾਲ ਰੱਬ ਆ। ਸੋ ਜਿਸ ਤਰ੍ਹਾਂ ਜੋਸਫ ਨਾਲ ਹੋਈ, ਉਸੇ ਤਰ੍ਹਾਂ ਗਾਹਾਂ ਇਜ਼ਰਾਈਲ ਦੀ ਕਹਾਣੀ ਨਾਲ ਅਸੀਂ ਹੁੰਦੀ ਦੇਖਦੇ ਹਾਂ। ਯਹੋਵਾ ਜੋਸਫ ਦੇ ਅੰਗ ਸੰਗ ਸੀ, ਸੋ ਭਾਗਵਾਨ ਮਨੁੱਖ ਹੋ ਗਿਆ। ਉਹ ਆਪਣੇ ਮਿਸਰੀ ਸੁਆਮੀ ਦੇ ਘਰ ਰਹਿੰਦਾ ਸੀ। ਤਾਂ ਉਸ ਦੇ ਸੁਆਮੀ ਨੇ ਦੇਖਿਆ, ਯਹੋਵਾ ਉਸ ਦੇ ਅੰਗ ਸੰਗ ਹੈ, ਜੋ ਕੰਮ ਉਹ ਕਰਦਾ ਹੈ ਉਹਦੇ ਹੱਥੋਂ ਸਫਲ ਹੁੰਦੇ ਆ। ਕਾਮਯਾਬੀ ਦਿੱਤੀ ਗਈ ਕਿ ਜਦੋਂ ਇਹ ਮਿਸਰੀ ਅਫਸਰ ਦੇ ਕੋਲ ਜੋਸਫ ਵੇਚਿਆ ਗਿਆ ਅਤੇ ਨੌਕਰ ਦੇ ਤੌਰ ਤੇ, ਤਾਂ ਮਿਸਰੀ ਅਫਸਰ ਨੇ ਦੇਖਿਆ ਕਿ ਜਦ ਦਾ ਇਹ ਲੜਕਾ ਸਾਡੇ ਘਰ ਆਇਆ, ਸਾਨੂੰ ਅੱਗੇ ਨਾਲੋਂ ਵੀ ਜ਼ਿਆਦਾ ਤਰੱਕੀ ਮਿਲ ਗਈ, ਕਿਉਂਕਿ ਜਿਹੜੀ ਅਸ਼ੀਰਵਾਦ ਜੋਸਫ ਉੱਤੇ ਸੀ, ਬਾਈਬਲ ਇਸ ਅਧਿਆਇ ਦੇ ਵਿੱਚ ਤਿੰਨ ਵਾਰੀ ਸਾਨੂੰ ਦੱਸਦੀ ਆ। ਕਾਹਦੇ ਲਈ? ਕਿਉਂਕਿ ਦੇਖਿਆ ਜਾਵੇ ਜ਼ਿੰਦਗੀ ਦੇ ਵਿੱਚ ਤਾਂ ਇਦਾਂ ਲੱਗਦਾ ਕਿ ਰੱਬ ਉਹਦੀ ਜ਼ਿੰਦਗੀ ਦੇ ਵਿੱਚ ਨਹੀਂ ਸੀ, ਪਰ ਤਿੰਨ ਵਾਰੀ ਇਸ ਅਧਿਆਇ ਦੇ ਵਿੱਚ ਬਾਰ-ਬਾਰ ਕਿਹਾ ਜਾਂਦਾ, ਅਤੇ ਜੋਸਫ ਦੇ ਨਾਲ ਰੱਬ ਸੀ। ਕਿ ਚਾਹੇ ਤੁਸੀਂ ਜਿਹੜੀਆਂ ਮਰਜ਼ੀ ਹਾਲਤਾਂ ਦੇ ਵਿੱਚ ਹੀ ਲੰਘੋ, ਰੱਬ ਉੱਥੇ ਆ ਜੇ ਤੁਸੀਂ ਉਹਦੇ ਆ। ਸੋ ਜੋਸਫ ਚਾਹੇ ਗੁਲਾਮੀ ਦੇ ਤੌਰ ਤੇ ਵੇਚਿਆ ਗਿਆ, ਪਰ ਰੱਬ ਉੱਥੇ ਸੀ। ਜਦੋਂ ਉਹਦੇ ਭਰਾਵਾਂ ਨੇ ਉਹਨੂੰ ਖੱਡੇ ਵਿੱਚ ਸੁੱਟਿਆ, ਰੱਬ ਫੇਰ ਵੀ ਉੱਥੇ ਉਹਦੇ ਨਾਲ ਸੀ। ਜਦੋਂ ਮਦਿਆਨੀ ਲੋਕਾਂ ਕੋਲ ਵੇਚਿਆ ਗਿਆ, ਉਦੋਂ ਵੀ ਰੱਬ ਉਹਦੇ ਅੰਗ ਸੰਗ ਸੀ। ਅਤੇ ਜੋਸਫ ਦੇ ਖਾਤਰ, ਕਿਉਂਕਿ ਉਹ ਕੰਮ ਕਰ ਰਿਹਾ, ਰੱਬ ਉਹਦੇ ਮਾਲਕ ਨੂੰ ਵੀ ਅਸ਼ੀਰਵਾਦ ਦੇ ਰਿਹਾ। ਤਾਂ ਮਾਲਕ ਵੀ ਕਹਿੰਦਾ, ਯਾਰ, ਜਦ ਦਾ ਤੂੰ ਆਇਆ, ਸਾਡੇ ਘਰ ਦੇ ਵਿੱਚ ਅੱਗੇ ਨਾਲੋਂ ਵੀ ਜ਼ਿਆਦਾ ਚੀਜ਼ਾਂ ਦਾ ਵਾਧਾ ਹੋਇਆ, ਕਾਮਯਾਬੀ ਮਿਲੀ। ਉਹੀ ਜਿਸ ਤਰ੍ਹਾਂ ਲਬਾਨ ਜੇਕਬ ਨੂੰ ਕਹਿੰਦਾ ਸੀ ਕਿ ਜਦ ਦਾ ਤੂੰ ਸਾਡੇ ਘਰ ਆਇਆ ਤਾਂ ਸਾਡੇ ਘਰ ਦੇ ਵਿੱਚ ਕਾਫੀ ਬਰਕਤ ਹੋ ਗਈ, ਅੱਗੇ ਮੇਰੇ ਕੋਲ ਕੁਝ ਵੀ ਨਾ ਸੀ, ਕਾਫੀ ਪਸ਼ੂ ਤਾਂ ਡੰਗਰ ਮੇਰੇ ਕੋਲ ਹੋ ਗਏ। ਤੇ ਇਸ ਕਰਕੇ ਉਹ ਸਮਾਂ ਕਿ ਜੋ ਜੇਕਬ ਨੂੰ ਲਬਾਨ ਜਿਹੜਾ ਉਹਦਾ ਮਾਮਾ ਆਪਣੇ ਕੋਲ ਰੱਖਣਾ ਚਾਹੁੰਦਾ ਸੀ, ਕਾਹਦੇ ਲਈ? ਲੋਭ। ਕਾਹਦਾ ਲੋਭ? ਕਿ ਯਾਰ, ਜਦ ਦਾ ਆਇਆ ਸਾਨੂੰ ਤਾਂ ਕਾਮਯਾਬੀ ਬੜੀ ਮਿਲੀ ਹੋ, ਲੋਭ ਦੇ ਖਾਤਰ।
ਸੋ ਅਸੀਂ ਦੇਖਦੇ ਹਾਂ ਕਿ ਪਰਮੇਸ਼ਵਰ ਉਹਨੂੰ ਅਸ਼ੀਰਵਾਦ ਦਿੰਦਾ। ਜੀਸਸ ਵੀ ਉਹੀ ਕਹਿੰਦਾ ਕਿ ਜੇ ਮੇਰੇ ਸੇਵਕ ਨੂੰ ਕੋਈ ਪਾਣੀ ਦਾ ਗਲਾਸ ਵੀ ਪੀਣ ਨੂੰ ਦੇਵੇ, ਕਿਉਂਕਿ ਉਹ ਮੇਰਾ ਸੇਵਕ ਆ, ਉਹ ਆਪਣਾ ਇਨਾਮ ਨਹੀਂ ਗਵਾਊਂਗਾ। ਉਸੇ ਤਰ੍ਹਾਂ ਮਿਸਰੀ ਨੇ ਵੀ ਆਪਣਾ ਇਨਾਮ ਨਹੀਂ ਗਵਾਇਆ, ਕਿਉਂਕਿ ਜੋਸਫ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਦਾ। ਤਾਂ ਜੋ ਵੀ ਜੋਸਫ ਕਰਦਾ, ਰੱਬ ਹਰੇਕ ਕੰਮ 'ਚ ਉਹਨੂੰ ਕਾਮਯਾਬੀ ਦਿੰਦਾ ਆ। ਸੋ ਜੋਸਫ ਉੱਤੇ ਉਹਦੀ ਨਿਗਾਹ ਹੋਈ, 34ਵੀਂ ਆਇਤ, ਉਸਨੇ ਉਹਦੀ ਸੇਵਾ ਕੀਤੀ, ਉਸਨੇ ਉਹਨੂੰ ਆਪਣੇ ਘਰ ਦਾ ਮੁਖਤਿਆਰ ਬਣਾ ਦਿੱਤਾ, ਜੋ ਕੁਝ ਉਹਦਾ ਸੀ ਉਹਦੇ ਹੱਥ ਵਿੱਚ ਦੇ ਦਿੱਤਾ। ਅੱਗੇ ਇਹ ਵੇਚਿਆ ਗਿਆ ਗੁਲਾਮ ਦੇ ਤੌਰ ਤੇ, ਪਰ ਮਾਲਕ ਨੇ ਦੇਖਿਆ ਕਿ ਜਿਹੜਾ ਲੜਕਾ ਇਹ ਆਮ ਨੌਕਰਾਂ ਨਾਲੋਂ ਜ਼ਿਆਦਾ ਬੁੱਧੀਮਾਨ, ਕਿ ਜੋ ਵੀ ਕੰਮ ਕਰਦਾ ਠੀਕ ਕਰਦਾ। ਜਦ ਦਾ ਇਹ ਆਇਆ, ਉਸਨੇ ਦੇਖਿਆ ਕਿ ਸਾਨੂੰ ਅੱਗੇ ਨਾਲੋਂ ਜ਼ਿਆਦਾ ਤਰੱਕੀ, ਅਸ਼ੀਰਵਾਦ ਮਿਲੀ ਆ। ਤਾਂ ਹੁਣ ਉਹ ਜੋਸਫ ਦੇ ਦਰਜੇ ਨੂੰ ਉਠਾਉਂਦਾ। ਹੁਣ ਉਹਨੂੰ ਕੀ ਕਰਦਾ? ਸਾਰਿਆਂ ਨੌਕਰਾਂ ਦਾ ਸਰਦਾਰ ਬਣਾਉਂਦਾ, ਮੁਖਤਿਆਰ ਬਣਾਉਂਦਾ ਕਿ ਸਾਰੇ ਹੀ ਨੌਕਰ ਹੁਣ ਜੋਸਫ ਦੇ ਥੱਲੇ ਕੰਮ ਕਰਨਗੇ। ਯੂੰ ਹੋਇਆ ਕਿ ਜਿਸ ਵੇਲੇ ਤੋਂ ਉਸਨੇ ਉਹਨੂੰ ਆਪਣੇ ਘਰ ਦਾ, ਆਪਣੀਆਂ ਸਭ ਚੀਜ਼ਾਂ ਦਾ ਮੁਖਤਿਆਰ ਬਣਾਤਾ, ਯਹੋਵਾ ਨੇ ਉਸ ਮਿਸਰੀ ਦੇ ਘਰ ਉੱਤੇ ਜੋਸਫ ਦੇ ਕਾਰਨ ਬਰਕਤ ਦਿੱਤੀ। ਯਹੋਵਾ ਦੀ ਬਰਕਤ ਉਹਦੀਆਂ ਸਭ ਚੀਜ਼ਾਂ ਉੱਤੇ ਹੋਈ, ਭਾਵੇਂ ਉਹ ਘਰ ਵਿੱਚ ਸਨ, ਭਾਵੇਂ ਖੇਤ 'ਚ। ਕਿ ਜੋਸਫ ਕਰਕੇ ਰੱਬ ਕਾਮਯਾਬੀ ਦਿੰਦਾ ਉਸ ਅਫਸਰ ਨੂੰ, ਕਿੱਥੇ ਘਰ ਦੇ ਵਿੱਚ ਨਹੀਂ, ਜਿੱਥੇ ਵੀ ਉਹ ਜਾਂਦਾ ਸੀ। ਬਾਈਬਲ ਕਹਿੰਦੀ ਚਾਹੇ ਉਹ ਘਰ ਸੀਗਾ, ਚਾਹੇ ਖੇਤਾਂ ਵਿੱਚ ਸੀ, ਜਿੱਥੇ ਵੀ ਸੀਗਾ, ਰੱਬ ਉਹਨੂੰ ਤਰੱਕੀ ਦਿੰਦਾ ਸੀ ਜੋਸਫ ਕਰਕੇ, ਕਿਉਂਕਿ ਉਹ ਉਹਦੇ ਘਰ ਦੇ ਵਿੱਚ ਆ। ਉਸੇ ਤਰ੍ਹਾਂ ਜੀਸਸ ਨਾਲ ਹੁੰਦੀ ਆ ਕਿ ਜੇ ਸਾਡੇ ਵਿੱਚ ਜੀਸਸ ਆ, ਸਾਡੇ ਕੋਲ ਜੀਸਸ ਆ, ਤਾਂ ਪਰਮੇਸ਼ਵਰ ਸਾਨੂੰ ਤੇ ਸਾਡੀ ਜ਼ਿੰਦਗੀ ਉੱਤੇ ਵੀ ਨਿਗਾਹ ਮਾਰੂ ਤੇ ਸਾਨੂੰ ਬਰਕਤ ਦਊਗਾ। ਪਰਮੇਸ਼ਵਰ ਦੇ ਬਚਨ ਕਹਿੰਦੇ, ਪਰਮੇਸ਼ਵਰ ਦੇ ਰਾਜ ਨੂੰ ਲੱਭ ਤਾਂ ਸਾਰੀਆਂ ਚੀਜ਼ਾਂ ਰੱਬ ਦਊਗਾ। ਸਾਰੀਆਂ ਚੀਜ਼ਾਂ ਤੇ ਉਹਦੀ ਅਸ਼ੀਰਵਾਦ ਵੀ ਸਾਡੇ ਉੱਤੇ ਆਊਗੀ। ਅਤੇ ਚਾਹੇ ਸਾਡੇ ਨਿਆਣੇ ਰੱਬ ਨੂੰ ਨਹੀਂ ਮੰਨਦੇ, ਤੁਹਾਡੇ ਖਾਤਰ ਰੱਬ ਦੀ ਅਸ਼ੀਰਵਾਦ ਤੁਹਾਡੇ ਬੱਚਿਆਂ ਉੱਤੇ ਵੀ ਆਊਗੀ। ਸੰਤ ਪੌਲ ਕੀ ਕਹਿੰਦਾ ਕਿ ਪਹਿਲਾਂ ਤੁਹਾਡੇ ਬੱਚੇ ਯਾਨੀ ਕਿ ਪਵਿੱਤਰ ਨਹੀਂ ਸੀ ਜਾਂ ਹਰਾਮ ਦੇ ਸੀ, ਪਰ ਜਦ ਦੇ ਤੁਸੀਂ ਜੀਸਸ ਕੋਲ ਆਏ ਆ, ਹੁਣ ਤੁਹਾਡੇ ਬੱਚੇ ਪਵਿੱਤਰ ਆ। ਕਾਹਦੇ ਲਈ? ਕਿਉਂਕਿ ਰੱਬ ਤੁਹਾਡੇ ਬੱਚਿਆਂ ਉੱਤੇ ਨਜ਼ਰ ਰੱਖੂਗਾ ਤੁਹਾਡੇ ਖਾਤਰ, ਕਿਉਂਕਿ ਤੁਹਾਡਾ ਵਿਸ਼ਵਾਸ ਉਹਦੇ ਵਿੱਚ ਹੈ। ਇਹ ਨਹੀਂ ਕਿ ਉਹ ਮੁਕਤੀ ਪ੍ਰਾਪਤ ਕਰਨਗੇ, ਇਹ ਕਿ ਜਿੰਨਾ ਚਿਰ ਉਹ ਦੁਨੀਆ ਦੇ ਵਿੱਚ ਆ, ਰੱਬ ਉਹਨਾਂ ਉੱਤੇ ਨਜ਼ਰ ਰੱਖੂਗਾ। ਸੋ ਪਰਮੇਸ਼ਵਰ ਨੇ ਬਰਕਤ ਦਿੱਤੀ। ਅਫਸਰ ਨੇ ਦੇਖਿਆ ਕਿ ਚਾਹੇ ਘਰ ਬਾਹਰ, ਖੇਤਾਂ ਜਾਂ ਜਿੱਥੇ ਵੀ ਆ, ਚਾਰੇ ਪਾਸੇ ਕਾਮਯਾਬੀ ਨੇ ਉਹਨੂੰ ਘੇਰਿਆ ਆ। ਸੋ ਉਸਨੇ ਸਭ ਕੁਝ ਜੋਸਫ ਦੇ ਹੱਥਾਂ ਵਿੱਚ ਛੱਡ ਦਿੱਤਾ। ਉਸਨੇ ਆਪਣੇ ਖਾਣ ਦੀ ਰੋਟੀ ਤੋਂ ਛੁੱਟ ਕਿਸੇ ਚੀਜ਼ ਦੀ ਖਬਰ ਨਾ ਰੱਖੀ। ਜੋਸਫ ਰੂਪਵਾਨ ਤੇ ਸੋਹਣਾ ਸੀ। ਇਹਨਾਂ ਗੱਲਾਂ ਦੇ ਪਿੱਛੋਂ ਯੂੰ ਹੋਇਆ, ਉਹਦੇ ਸੁਆਮੀ ਦੀ ਤੀਵੀਂ ਆਪਣੀਆਂ ਅੱਖਾਂ ਯੂਸਫ ਨਾਲ ਲਗਾਉਣ ਲੱਗੀ ਅਤੇ ਉਸ ਨੂੰ ਆਖਿਆ, ਤੂੰ ਮੇਰੇ ਨਾਲ ਲੇਟ। ਸੋ ਅਸੀਂ ਇੱਥੇ ਗਾਹਾਂ ਜਾ ਕੇ ਕੀ ਦੇਖਦੇ ਹਾਂ? ਹੁਣ ਉਹਦੀ ਤਰੱਕੀ ਹੋਰ ਵੀ ਵੱਧ ਗਈ।
ਜਿਹੜਾ ਮਾਲਕ ਸੀ, ਉਸਨੇ ਘਰ ਦੀਆਂ ਕੁੰਜੀਆਂ ਵੀ ਉਹਦੇ ਹੱਥ ਦੇ ਵਿੱਚ ਰੱਖ ਦਿੱਤੀਆਂ। ਖਜ਼ਾਨੇ ਦੀਆਂ ਕੁੰਜੀਆਂ ਵੀ ਜੋਸਫ ਦੇ ਹੱਥ 'ਚ, ਕਿਉਂਕਿ ਮਾਲਕ ਨੂੰ ਪੂਰਾ ਯਕੀਨ ਸੀ ਇਹ ਆਦਮੀ ਧੋਖਾ ਨਹੀਂ ਖਾਊਗਾ। ਉਹਨੂੰ ਪੂਰਾ ਯਕੀਨ ਸੀ ਕਿ ਇਹ ਆਦਮੀ ਵਫਾਦਾਰ ਆਦਮੀ ਆ। ਘਰ ਦੀਆਂ ਕੁੰਜੀਆਂ ਵੀ ਜੋਸਫ ਦੇ ਹੱਥਾਂ ਵਿੱਚ ਆ। ਬਾਈਬਲ ਕੀ ਕਹਿੰਦੀ? ਮਾਲਕ ਨੂੰ ਕੋਈ ਨਸੂ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕਿਉਂਕਿ ਸਾਰਾ ਖਾਤਾ, ਜੋ ਸਮਾਨ ਜਾ ਰਿਹਾ, ਜੋ ਸਮਾਨ ਆ ਰਿਹਾ, ਜੋ ਸਮਾਨ ਮੁੱਲ ਲੈ ਰਹੇ ਆ, ਖੇਤਾਂ ਦਾ ਜੋ ਅਨਾਜ ਗਾਹਾਂ ਮੰਡੀ ਦੇ ਵਿੱਚ ਜਾ ਰਿਹਾ, ਜੋ ਵੀ ਪ੍ਰੋਫਿਟ ਹੋ ਰਹੀ ਆ, ਜੋਸਫ ਪੂਰਾ ਹਿਸਾਬ ਦਿੰਦਾ ਸੀ। ਤਾਂ ਮਾਲਕ ਨੂੰ ਪੂਰਾ ਯਕੀਨ ਸੀ, ਉਸਨੇ ਚਾਬੀਆਂ ਦੇ ਦਿੱਤੀਆਂ ਕਿ ਤੂੰ ਆਪੇ ਹੀ ਕਰੀ ਜਾ। ਸੋ ਮਾਲਕ ਨੇ ਕੋਈ ਪਰਵਾਹ ਨਹੀਂ ਕੀਤੀ ਹਿਸਾਬ ਕਿਤਾਬ ਦੀ, ਉਸਨੇ ਪਰਵਾਹ ਨਹੀਂ ਕੀਤੀ ਕਿੰਨਾ ਅਨਾਜ ਆਇਆ ਤੇ ਗਿਆ। ਉਹਨੂੰ ਪੂਰਾ ਯਕੀਨ ਸੀ ਉਸ ਆਦਮੀ ਦੇ ਉੱਤੇ, ਸਿਰਫ ਉਹਨੂੰ ਇੰਨਾ ਪਤਾ ਸੀ ਖਾਣ ਦੀ ਰੋਟੀ ਜਿਹੜੀ ਉਹਦੇ ਮੂਹਰੇ ਰੱਖੀ ਜਾਂਦੀ ਹੈ। ਪਰ ਤੁਹਾਨੂੰ ਪਤਾ ਕਿ ਜਦੋਂ ਚੰਗੀਆਂ ਚੀਜ਼ਾਂ ਹੋਣ ਲੱਗ ਪੈਣ, ਸ਼ੈਤਾਨ ਜ਼ਰੂਰ ਆਊਗਾ। ਸ਼ੈਤਾਨ ਨਹੀਂ ਚਾਹੁੰਦਾ ਕਿ ਰੱਬ ਦੇ ਲੋਕ ਖੁਸ਼ ਹੋਣ। ਤੁਸੀਂ ਦੇਖੋਗੇ ਕਿ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਮਾੜੀ ਮੋਟੀ ਕਿਤੇ ਖੁਸ਼ੀ ਵੀ ਆ ਗਈ, ਕੋਈ ਨਾ ਕੋਈ ਚੀਜ਼ ਜ਼ਰੂਰ ਹੋਊਗੀ ਉਹ ਖੁਸ਼ੀ ਨੂੰ ਗਮੀ ਦੇ ਵਿੱਚ ਲਿਆਉਣ ਦੇ ਲਈ, ਕਿਉਂਕਿ ਸ਼ੈਤਾਨ ਨੂੰ ਗੁੱਸਾ ਚੜ੍ਹਦਾ ਜਦੋਂ ਰੱਬ ਦੇ ਲੋਕ ਜਾਂ ਜਿਹੜੇ ਰੱਬ ਨੂੰ ਮੰਨਦੇ ਖੁਸ਼ ਹੁੰਦੇ। ਉਹ ਦੇਖ ਨਹੀਂ ਸਕਦਾ ਪਰਮੇਸ਼ਵਰ ਦੇ ਲੋਕ ਹੱਸਦੇ, ਉਹ ਦੇਖ ਨਹੀਂ ਸਕਦਾ ਪਰਮੇਸ਼ਵਰ ਦੇ ਲੋਕ ਰੱਬ ਦੇ ਵਿੱਚ ਆਨੰਦ ਹੁੰਦੇ। ਤਾਂ ਸ਼ੈਤਾਨ ਜ਼ਰੂਰ ਵਿਘਨ ਪਾਉਣ ਦੀ ਕੋਸ਼ਿਸ਼ ਕਰੂੰਗਾ। ਕਹਾਣੀ ਤੋਂ ਲੱਗਦਾ ਕਿ ਰੱਬ ਨੇ ਇਹਦੀ ਹਾਲਤ ਸੁਧਾਰਤੀ। ਗੁਲਾਮੀ ਦੇ ਤੌਰ ਤੇ ਆਇਆ ਸੀ, ਇੱਕ ਤਰ੍ਹਾਂ ਦਾ ਮਾਲਕ ਬਣ ਬੈਠਾ। ਰੱਬ ਨੇ ਕਾਮਯਾਬੀ ਉਹਨੂੰ ਦੇਤੀ, ਉਹਦੀ ਜ਼ਿੰਦਗੀ ਥੋੜੀ ਖੁਸ਼ੀ ਦੇ ਵਿੱਚ ਸੀ। ਹਾਂ, ਰਾਤਾਂ ਨੂੰ ਜੋਸਫ ਨੂੰ ਨੀਂਦ ਨਹੀਂ ਸੀ ਆਉਂਦੀ। ਕਾਹਦੇ ਲਈ? ਆਪਣੇ ਬਾਪੂ ਨੂੰ ਚੇਤੇ ਕਰਦਾ ਸੀ, ਕਿਉਂਕਿ ਉਹਦਾ ਪਿਆਰ ਉਹਦੇ ਬਾਪ ਨਾਲ ਬਹੁਤ ਸੀ। ਆਪਣੇ ਭਰਾਵਾਂ ਨੂੰ ਵੀ ਚੇਤੇ ਕਰਦਾ ਸੀ, ਚਾਹੇ ਉਹਦੇ ਭਰਾਵਾਂ ਨੇ ਬੁਰਾ ਕੀਤਾ, ਫਿਰ ਵੀ ਉਹਦੇ ਬਾਪ ਦੇ ਨਿਆਣੇ ਸੀਗੇ। ਤਾਂ ਰਾਤਾਂ ਨੂੰ ਉਹਨੂੰ ਚੈਨ ਨਸੂ, ਕਿਉਂਕਿ ਉਹਦੇ ਖਿਆਲਾਂ ਦੇ ਵਿੱਚ ਉਹਦਾ ਬਾਪ ਫਿਰਦਾ ਸੀ, ਉਹਦੇ ਸੁਪਨਿਆਂ ਦੇ ਵਿੱਚ ਉਹਦੇ ਬਾਪ, ਉਹਦੇ ਭਰਾ ਫਿਰਦੇ ਸੀ। ਉਹਨੂੰ ਪਰਵਾਹ ਸੀ, ਸੋਚਦਾ ਸੀ ਮੈਂ ਕਿੱਦਾਂ ਜਾਊਂਗਾ, ਮੈਂ ਕਿੰਨੀ ਕੁ ਦੂਰ ਆਇਆ ਆਪਣੇ ਮੁਲਕ ਤੋਂ। ਉਹਨੂੰ ਕੁਛ ਨਸੂ ਪਤਾ, ਇਹ ਨਸੂ ਪਤਾ ਮੈਂ ਕਿੱਦਾਂ ਮੁੜ ਕੇ ਜਾਊਂਗਾ ਆਪਣੇ ਮਾਪਿਆਂ ਦੇ ਘਰ, ਮੈਂ ਤਾਂ ਹੁਣ ਗੁਲਾਮ ਬਣ ਗਿਆ ਇਸ ਘਰ ਦੇ ਵਿੱਚ। ਕਿਆ ਕਦੇ ਮੈਂ ਆਪਣੇ ਬਾਪੂ ਨੂੰ ਦੇਖ ਸਕੂੰਗਾ ਇੱਕ ਵਾਰੀ ਮਰਨ ਤੋਂ ਪਹਿਲਾਂ? ਕਿਆ ਮੇਰਾ ਬਾਪ ਮੈਨੂੰ ਮਿਲਣ ਤੋਂ ਪਹਿਲਾਂ ਹੀ ਮਰ ਜਾਊਗਾ ਕਿ ਉਹਨੂੰ ਮੈਂ ਦੇਖ ਸਕੂੰਗਾ? ਪਰ ਅਸੀਂ ਦੇਖਦੇ ਹਾਂ ਤਰੱਕੀ ਮਿਲ ਗਈ ਤਾਂ ਸ਼ੈਤਾਨ ਸਹਿ ਨਹੀਂ ਸਕਿਆ, ਤਾਂ ਤਕਲੀਫ ਆਉਂਦੀ ਕਿ ਜਿਹੜੀ ਉਸ ਅਫਸਰ ਦੀ ਔਰਤ ਸੀ, ਉਹ ਜੋਸਫ ਨੂੰ ਚਾਹਣ ਲੱਗੀ ਅਤੇ ਉਹਦੇ ਨਾਲ ਵਿਭਾਚਾਰ ਕਰਨਾ ਚਾਹੁੰਦੀ ਸੀ, ਪਰ ਉਸਨੇ ਨਾ ਮੰਨਿਆ। ਆਪਣੀ ਸੁਆਮੀ ਦੀ ਤੀਵੀ ਨੂੰ ਆਖਿਆ, ਵੇਖੋ, ਮੇਰਾ ਸੁਆਮੀ ਨਹੀਂ ਜਾਣਦਾ ਘਰ ਵਿੱਚ ਮੇਰੇ ਕੋਲ ਕੀ ਕੁਝ ਹੈ। ਉਸਨੇ ਆਪਣਾ ਸਭ ਕੁਝ ਮੇਰੇ ਹੱਥ ਦੇ ਦਿੱਤਾ ਹੈ। ਇਸ ਘਰ ਵਿੱਚ ਮੇਰੇ ਤੋਂ ਵੱਡਾ ਵੀ ਕੋਈ ਨਹੀਂ। ਉਸਨੇ ਤੁਹਾਤੋਂ ਬਿਨਾਂ ਕੋਈ ਚੀਜ਼ ਮੇਰੇ ਕੋਲੋਂ ਰੋਕ ਕੇ ਨਹੀਂ ਰੱਖੀ, ਕਿਉਂ ਜੋ ਤੁਸੀਂ ਉਹਦੀ ਪਤਨੀ ਆ।
ਬਹਾਦਰ ਆਦਮੀ ਸੀ, ਰੱਬ ਦੇ ਵਿੱਚ ਬਹੁਤ ਤਕੜਾ ਸੀ। ਸਾਡੇ ਵਿੱਚ ਕਈ ਆ ਕਿ ਜਦੋਂ ਵਿਭਿਆਚਾਰ ਆਉਂਦੇ, ਅਸੀਂ ਇਨਸਾਨ ਆਪਾਂ ਡਿੱਗ ਪੈਂਦੇ ਹਾਂ। ਪਰ ਇਹਦੇ ਕੋਲ ਜਦੋਂ ਪਰਤਾਵਾ ਆਇਆ, ਇਹ ਆਦਮੀ ਨਹੀਂ ਡਿੱਗਿਆ, ਖੜਾ ਰਿਹਾ। ਉਸ ਔਰਤ ਨੂੰ ਕਹਿੰਦਾ, ਗੱਲ ਸੁਣ ਤੂੰ, ਤੇਰੇ ਆਦਮੀ ਮੇਰੇ ਤੇ ਪੂਰਾ ਭਰੋਸਾ ਕਰਦਾ, ਘਰ ਦੀਆਂ ਕੁੰਜੀਆਂ ਮੇਰੇ ਕੋਲ, ਖਜ਼ਾਨੇ ਦੀਆਂ ਕੁੰਜੀਆਂ ਮੇਰੇ ਕੋਲ, ਕਿ ਤੇਰਾ ਆਦਮੀ ਨਹੀਂ ਜਾਣਦਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਹੁਣ ਘਰ ਦਾ ਸਾਰਾ ਮਾਮਲਾ ਮੇਰੇ ਹੱਥ ਦੇ ਵਿੱਚ ਦਿੱਤਾ, ਪਰ ਤੂੰ ਮੇਰੇ ਹੱਥ 'ਚ ਨਹੀਂ ਦਿੱਤੀ, ਕਿਉਂਕਿ ਤੂੰ ਮੇਰੀ ਚੀਜ਼ ਨਹੀਂ ਆ, ਤੂੰ ਆਪਣੇ ਆਦਮੀ ਦੀ ਚੀਜ਼ ਆ, ਤੂੰ ਉਹਦੀ ਇਮਾਨਤ ਆ। ਮੈਂ ਐਡੀ ਵੱਡੀ ਬੁਰਿਆਈ ਤੇ ਪਾਪ ਪਰਮੇਸ਼ਵਰ ਵਿਰੁੱਧ ਕਿਵੇਂ ਕਰਾਂ? ਕਿਹੜੀ ਚੀਜ਼ ਨੇ ਉਹਨੂੰ ਪਾਪ ਕਰਨ ਤੋਂ ਰੋਕਿਆ? ਰੱਬ ਦਾ ਡਰ। ਕਿਉਂਕਿ ਰੱਬ ਦਾ ਡਰ ਆ ਜੋ ਸਾਨੂੰ ਬੁਰਿਆਈ ਕਰਨ ਤੋਂ ਰੋਕਦਾ ਆ। ਰੱਬ ਦਾ ਡਰ ਆ ਜੋ ਸਾਨੂੰ ਗਲਤ ਕੰਮ ਕਰਨ ਤੋਂ ਰੋਕਦਾ ਆ। ਸੋ ਰੱਬ ਤੋਂ ਪਹਿਲੀ ਚੀਜ਼ ਕੀ ਮੰਗਣੀ ਚਾਹੀਦੀ? ਬਾਈਬਲ ਕੀ ਕਹਿੰਦੀ ਆ? ਰੱਬ ਦਾ ਡਰ। ਕਿ ਰੱਬ ਦਾ ਡਰ ਗਿਆਨ ਦੀ ਪਹਿਲੀ ਪੌੜੀ ਆ। ਕਿ ਬੰਦੇ ਵਿੱਚ ਜੇ ਰੱਬ ਦਾ ਡਰ ਨਹੀਂ ਤਾਂ ਉਹਦੇ ਵਿੱਚ ਰੱਬ ਦਾ ਕੋਈ ਗਿਆਨ ਵੀ ਨਹੀਂ ਆ। ਜ਼ਰੂਰੀ ਕਿ ਪਰਮੇਸ਼ਵਰ ਦਾ ਡਰ ਸਾਡੇ ਦਿਲਾਂ ਦੇ ਵਿੱਚ ਆਵੇ, ਕਿਉਂਕਿ ਰੱਬ ਦਾ ਡਰ ਆ ਜੋ ਸਾਨੂੰ ਬੁਰਾ ਕੰਮ ਕਰਨ ਤੋਂ ਰੋਕਦਾ। ਪਰ ਜਦੋਂ ਡਰ ਚਲ ਜਾਂਦਾ, ਫਿਰ ਅਸੀਂ ਪਰਵਾਹ ਨਹੀਂ ਕਰਦੇ। ਕਿਹੜੀ ਚੀਜ਼ ਨੇ ਉਹਨੂੰ ਰੋਕਿਆ? ਰੱਬ ਦਾ ਡਰ। ਅਤੇ ਉਸਨੇ ਇਹ ਪਾਪ ਨਹੀਂ ਕੀਤਾ। ਤਾਂ ਯੂੰ ਹੋਇਆ ਕਿ ਉਹ ਨਿਤ ਦਿਹਾੜੇ ਆਖਦੀ ਰਹੀ, ਉਸਨੇ ਉਹਦੀ ਗੱਲ ਨਾ ਮੰਨੀ, ਉਹਦੇ ਨਾਲ ਲੈਟਵਾ ਅਥਵਾ ਉਹਦੇ ਕੋਲ ਰਹਾਂ। ਬਾਰ-ਬਾਰ ਉਹਨੂੰ ਤੰਗ ਕਰਦੀ ਰਹੀ। ਸ਼ੈਤਾਨ ਵੀ ਇਦਾਂ ਦਾ, ਸ਼ੈਤਾਨ ਕਦੇ ਥੱਕਦਾ ਨਹੀਂ ਆ, ਬੰਦਾ ਥੱਕ ਜਾਂਦਾ, ਉਹ ਨਹੀਂ ਥੱਕਦਾ। ਬਾਰ-ਬਾਰ ਤੁਹਾਨੂੰ ਗਲਤ ਸੋਚਾਂ ਦੇਈ ਜਾਊ। ਕਈ ਵਾਰੀ ਬਾਰ-ਬਾਰ ਤੁਹਾਨੂੰ ਗਲਤ ਰਾਹ ਲਿਜਾਣ ਦੀ ਕੋਈ, ਉਹਨੂੰ ਚੁੱਪ ਨਹੀਂ ਕਰਨਾ, ਉਹਨੂੰ ਬੋਲਦੇ ਰਹਿਣਾ। ਜਿਸ ਤਰ੍ਹਾਂ ਤੀਵੀਂ ਦਿਨ ਰਾਤ, ਦਿਨ ਰਾਤ, ਕਈ ਵਾਰੀ ਇਦਾਂ ਲੱਗਦਾ ਬੰਦੇ ਨੇ ਥੱਕ ਜਾਣਾ, ਕਿੰਨਾ ਚਿਰ ਉਹ ਸਹਾਰ ਸਕੂੰਗਾ ਉਸ ਆਵਾਜ਼ ਨੂੰ। ਅਤੇ ਕੀ ਹੋਇਆ? ਤਾਂ ਇੱਕ ਦਿਨ ਯੂੰ ਹੋਇਆ ਕਿ ਉਹ ਘਰ ਵਿੱਚ ਆਪਣਾ ਕੰਮ ਕਰਨ ਲਈ ਗਿਆ। ਘਰ ਦੇ ਮਨੁੱਖ ਵਿੱਚ ਕੋਈ ਉੱਥੇ ਘਰ ਨਹੀਂ ਸੀ। ਤਾਂ ਉਸਨੇ ਉਹਦਾ ਕੱਪੜਾ ਫੜ ਕੇ ਆਖਿਆ, ਮੇਰੇ ਨਾਲ ਲੇਟ। ਤਾਂ ਆਪਣਾ ਕੱਪੜਾ ਉਹਦੇ ਹੱਥ ਵਿੱਚ ਛੱਡ ਕੇ ਨੱਠਾ ਬਾਹਰ ਨਿਕਲਿਆ। ਫਿਰ ਯੂੰ ਹੋਇਆ ਕਿ ਜਦ ਉਸਨੇ ਵੇਖਿਆ ਕਿ ਉਹ ਆਪਣਾ ਕੱਪੜਾ ਮੇਰੇ ਹੱਥ ਵਿੱਚ ਛੱਡ ਕੇ ਬਾਹਰ ਨੂੰ ਨੱਠ ਗਿਆ, ਉਸਨੇ ਘਰ ਦੇ ਮਨੁੱਖਾਂ ਨੂੰ ਬੁਲਾਇਆ, ਉਹਨਾਂ ਨੂੰ ਆਖਿਆ, ਵੇਖੋ ਜੀ, ਇੱਕ ਇਬਰਾਨੀ ਨੂੰ ਸਾਡੇ ਕੋਲ ਲੈ ਆਇਆ ਜਿਹੜਾ ਸਾਨੂੰ ਠੱਠੇ ਕਰੇ, ਅਤੇ ਮੇਰੇ ਕੋਲ ਅੰਦਰ ਆਇਆ ਤਾਂ ਜੋ ਮੇਰੇ ਨਾਲ ਲੇਟੇ, ਮੈਂ ਵੱਡੀ ਆਵਾਜ਼ ਨਾਲ ਬੋਲ ਪਈ। ਯੂੰ ਹੋਇਆ ਕਿ ਜਦੋਂ ਉਸਨੇ ਸੁਣੇ, ਮੈਂ ਉੱਚੀ ਦੇ ਕੇ ਆਵਾਜ਼ ਉਠਾਈ, ਤਾਂ ਉਸਨੇ ਆਪਣਾ ਕੱਪੜਾ ਮੇਰੇ ਕੋਲ ਛੱਡ ਕੇ ਬਾਹਰ ਨੂੰ ਨੱਠ ਗਿਆ। ਸੋ ਝੂਠ, ਇਹਦੇ ਵਿੱਚ ਅਸੀਂ ਸਾਰਾ ਕੁਝ ਜੀਸਸ ਬਾਰੇ ਦੇਖਦੇ ਹਾਂ ਕਿ ਕੀ ਹੋਇਆ ਇੱਕ ਦਿਨ ਕਿ ਜਦੋਂ ਕੋਈ ਘਰ ਦੇ ਵਿੱਚ ਨਹੀਂ ਸੀ ਤਾਂ ਜੋਸਫ ਘਰ ਦਾ ਕੰਮ ਕਰਨ ਗਿਆ, ਜ਼ਬਰਦਸਤੀ ਉਹਨੂੰ ਫੜ ਲਿਆ ਜੋਸਫ ਨੂੰ। ਤਾਂ ਜੋਸਫ ਉੱਥੋਂ ਨੱਠਾ, ਉਹਦੇ ਹੱਥ 'ਚ ਸਿਰਫ ਉਹਦਾ ਕੋੜ੍ਹ ਜਿਹਾ ਕੱਪੜਾ ਰਹਿ ਗਿਆ। ਤਾਂ ਹੁਣ ਤੀਵੀਂ ਕੀ ਕਰੇ? ਉਹਨੂੰ ਡਰ ਕਿ ਜੇ ਜੋਸਫ ਨੇ ਮੂੰਹ ਖੋਲ੍ਹਤਾ ਤਾਂ ਮੇਰੇ ਆਦਮੀ ਤੇ ਮੈਨੂੰ ਵੱਢ ਦੇਣਾ। ਤਾਂ ਉਸਨੇ ਦੁਹਾਈ ਜਾਣ ਕੇ ਪਾਣੀ ਸ਼ੁਰੂ ਕਰਤੀ, ਹਾਏ ਮੈਂ ਲੁੱਟੀ ਗਈ, ਮੈਂ ਮਾਰੀ ਗਈ। ਸਾਰੇ ਨੌਕਰ ਇਕੱਠੇ, ਕੀ ਹੋਇਆ, ਕੀ ਹੋਇਆ ਮਾਲਕਣਾ? ਇਹ ਜਿਹੜਾ ਮੁੰਡਾ ਮੇਰੀ ਬੇਇੱਜ਼ਤੀ ਕਰਨ ਆਇਆ ਸੀ, ਝੂਠੀ ਗਵਾਹੀ।
ਇਹ ਮੇਰੀ ਪੱਤ ਲੁੱਟਣ ਆਇਆ ਸੀ, ਮੇਰੀ ਕੱਲੀ ਨੂੰ ਦੇਖ ਕੇ ਮੇਰੀ ਇੱਜ਼ਤ ਲੁੱਟਣ ਆਇਆ ਸੀ। ਉਸੇ ਤਰ੍ਹਾਂ ਜੀਸਸ ਦੇ ਨਾਲ ਹੋਈ। ਸ਼ੈਤਾਨ ਨੇ ਕਈ ਵਾਰੀ ਜੀਸਸ ਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਤੀਵੀਂ ਬਾਰ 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 ਇਹਨੂੰ ਕਹੀ ਜਾਂਦੀ ਸੀ, ਮੈਂ ਤੈਨੂੰ ਪਸੰਦ ਕਰਦੀ, ਤੂੰ ਮੇਰੇ ਨਾਲ ਰਹਿ, ਮੇਰੇ ਨਾਲ। ਨਹੀਂ, ਉਸੇ ਤਰ੍ਹਾਂ ਜੀਸਸ ਦੇ ਨਾਲ ਵੀ ਬਾਰ ਬਾਰ ਸ਼ੈਤਾਨ ਨੇ ਉਹਨੂੰ ਪਰਤਾਵਾ ਦੇਣ ਦੀ ਕੋਸ਼ਿਸ਼ ਕੀਤੀ, ਗਿਰਾਉਣ ਦੀ ਕੋਸ਼ਿਸ਼ ਕੀਤੀ। ਤਾਂ ਹੀ ਜੀਸਸ ਕਹਿੰਦਾ ਕਿ ਸ਼ੈਤਾਨ ਆ ਰਿਹਾ, ਉਹਦਾ ਮੇਰੇ ਵਿੱਚ ਕੁਛ ਵੀ ਨਹੀਂ ਹੈ। ਉਹਦਾ ਮਤਲਬ ਉਹਨੇ ਮੈਨੂੰ ਪਰਤਾਇਆ, ਉਹਨੂੰ ਮੈਨੂੰ ਪਰਤਾਇਆ, ਉਹਨੂੰ ਮੈਂ ਪਰਤਾਇਆ, ਮੈਂ ਡਿੱਗਿਆ ਨਹੀਂ, ਉਹਦਾ ਮੇਰੇ ਵਿੱਚ ਕੁਛ ਨਹੀਂ। 40, ਅਸੀਂ ਕਈ ਵਾਰੀ ਸੋਚਦੇ ਕਿ ਜੀਸਸ ਸਿਰਫ 40 ਦਿਨਾਂ ਤੱਕ ਪਰਤਾਇਆ ਗਿਆ, ਇਹ ਗਲਤ ਆ। ਜੀਸਸ ਜਿੰਨਾ ਚਿਰ ਇਸ ਦੁਨੀਆ ਦੇ ਵਿੱਚ ਰਿਹਾ, ਉਹ ਪਰਤਾਇਆ ਗਿਆ, ਕਿਉਂਕਿ ਸ਼ੈਤਾਨ ਨੂੰ ਪੂਰੀ ਕੋਸ਼ਿਸ਼ ਕੀਤੀ। ਉਹਨੂੰ ਪਤਾ ਸੀ ਜੇ ਜੀਸਸ ਡਿੱਗ ਜਾਵੇ ਤਾਂ ਪਰਮੇਸ਼ਵਰ ਵੀ ਮਾਫ ਨਹੀਂ ਕਰੂ। ਜੇ ਜੀਸਸ ਡਿੱਗ ਜਾਵੇ, ਇਨਸਾਨ ਤੋਂ ਮੁਕਤੀ ਦੂਰ ਚਲ ਜਾਣੀ ਹੈ। ਸੋ ਤੁਸੀਂ ਦੇਖਦੇ ਕਿ 12 ਦਿਨ, 40 ਦਿਨ ਜਦੋਂ ਵਰਤ ਰੱਖਦਾ, ਸਰੀਰ ਕਮਜ਼ੋਰ, ਕਿਉਂਕਿ 40 ਦਿਨਾਂ ਤੋਂ ਨਹੀਂ ਖਾਧਾ, ਕਿੰਨੇ ਪਰਤਾਵੇ ਲੈ ਕੇ ਉਹ ਆਉਂਦਾ। ਤਾਂ ਬਾਅਦ ਦੇ ਵਿੱਚ ਵੀ ਪਰਤਾਵੇ, ਪਰ ਜੀਸਸ ਨਹੀਂ ਮੰਨਿਆ, ਜਿਸ ਤਰ੍ਹਾਂ ਜੋਸਫ ਨਹੀਂ ਮੰਨਿਆ। ਫਿਰ ਇੱਕ ਦਿਨ ਕੀ ਹੋਇਆ ਕਿ ਸ਼ੈਤਾਨ ਨੇ ਜ਼ਬਰਦਸਤੀ ਕੀਤੀ ਅਤੇ ਸ਼ੈਤਾਨ ਦੇ ਕੋਲ ਸਿਰਫ ਜੀਸਸ ਦਾ ਝੋਲਾ ਆਇਆ, ਉਹਦੀ ਆਤਮਾ ਨਹੀਂ ਆਈ। ਅੰਤ 'ਚ ਅਸੀਂ ਦੇਖਦੇ ਕਿ ਸ਼ੈਤਾਨ ਪਾਦਰੀਆਂ ਦੇ ਰਾਹੀਂ ਉੱਠਦਾ, ਜੀਸਸ ਦੇ ਖਿਲਾਫ ਉੱਠਦਾ। ਉਹਨੇ ਜੀਸਸ ਦੇ ਸਰੀਰ ਨੂੰ ਤਾਂ ਮਾਰਤਾ, ਪਰ ਜੀਸਸ ਨੂੰ ਨਹੀਂ ਮਾਰਿਆ। ਉਹਨਾਂ ਦੇ ਹੱਥ ਦੇ ਵਿੱਚ ਕੁੜਤਾ ਜੋਸਫ ਦਾ ਆ ਗਿਆ, ਪਰ ਜੋਸਫ ਨਹੀਂ ਆਇਆ। ਕ੍ਰਾਸ ਤੇ ਜੀਸਸ ਦਾ ਸਰੀਰ ਆਇਆ, ਪਰ ਜੀਸਸ ਨਹੀਂ, ਪਰ ਜੀਸਸ ਨਹੀਂ। ਚਾਹੇ ਉਹਨੇ ਸਾਰੀ ਉਮਰ ਜੀਸਸ ਨੂੰ ਪਰਤਾਇਆ, ਜਿਸ ਤਰ੍ਹਾਂ ਤੀਵੀਂ ਨੇ ਜੋਸਫ ਨੂੰ ਪਰਤਾਇਆ। ਅੰਤ ਜਿਸ ਤਰ੍ਹਾਂ ਕੱਪੜਾ ਰਹਿ ਗਿਆ, ਉਸੇ ਤਰ੍ਹਾਂ ਕੱਲਾ ਜੀਸਸ ਦਾ ਝੋਲਾ ਉਸ ਕ੍ਰਾਸ ਤੇ ਰਹਿ ਗਿਆ, ਉਹਦਾ ਸਰੀਰ ਉਸ ਕ੍ਰਾਸ ਤੇ ਰਹਿ ਗਿਆ, ਪਰ ਜਿਹੜੀ ਉਹਦੀ ਆਤਮਾ ਸੀ, ਸ਼ੈਤਾਨ ਉਹਦੀ ਆਤਮਾ ਨੂੰ ਬਸ ਨਹੀਂ ਕਰ ਸਕਿਆ। ਉਹਦੇ ਸਰੀਰ ਦੇ ਵਿੱਚੋਂ ਮੇਖਾਂ ਕੱਢ ਸਕਿਆ ਸ਼ੈਤਾਨ, ਸ਼ੈਤਾਨ ਉਹਦੀ ਬੱਖੀ ਦੇ ਵਿੱਚ ਬਰਛਾ ਮਾਰ ਸਕਿਆ, ਪਰ ਉਹਦੀ ਆਤਮਾ ਨੂੰ ਉਹ ਹੱਥ ਨਹੀਂ ਲਾ ਸਕਿਆ। ਸੋ ਸ਼ੈਤਾਨ ਦੇ ਹੱਥ 'ਚ ਕੀ ਆਇਆ? ਉਹਦਾ ਕੁੜਤਾ। ਜਿਸ ਤਰ੍ਹਾਂ ਜੋਸਫ ਦਾ ਕੁੜਤਾ ਕੱਲਾ ਇਸ ਔਰਤ ਦੇ ਹੱਥ ਦੇ ਵਿੱਚ ਆਉਂਦਾ ਹੈ। ਅਸੀਂ ਕੀ ਦੇਖਦੇ? ਤੀਵੀਂ ਦੁਹਾਈ ਪਾਉਂਦੀ, ਨੌਕਰਾਂ ਨੂੰ ਇਕੱਠਾ ਕਰਦੀ, ਉਹਦੇ ਖਿਲਾਫ ਝੂਠੀਆਂ ਗਵਾਹੀਆਂ ਤਿਆਰ ਕਰਦੀ ਕਿ ਮੈਂ ਕੱਲੀ ਸੀ, ਇਹ ਮੇਰੀ ਪੱਤ ਲੁੱਟਣ ਲਈ ਆਇਆ। ਉਸੇ ਤਰ੍ਹਾਂ ਅਸੀਂ ਦੇਖਦੇ ਕਿ ਜਦੋਂ ਜੀਸਸ ਬੜੇ ਪਾਦਰੀਆਂ ਕੋਲ ਲਿਆਂਦੇ ਗਏ, ਰੋਮ ਦੇ ਗਵਰਨਰ ਪਾਇਲਟ ਕੋਲ ਲਿਆਂਦੇ ਗਏ, ਲੋਕਾਂ ਨੇ ਵੀ ਉਹਦੇ ਬਾਰੇ ਝੂਠੀਆਂ ਗਵਾਹੀਆਂ ਭਰੀਆਂ।
ਸੋ ਉਸਨੇ ਆਪਣੇ ਸਵਾਮੀ ਦੇ ਘਰ ਆਉਣ ਤੱਕ ਉਸ ਕੱਪੜਾ ਆਪਣੇ ਕੋਲ ਰੱਖੀ ਛੱਡਿਆ ਕਿ ਜਦ ਤੱਕ ਉਹਦਾ ਆਦਮੀ ਨਹੀਂ ਘਰ ਆਉਂਦਾ, ਉਹਨੇ ਕੱਪੜਾ ਆਪਣੇ ਕੋਲ ਹੀ ਛੱਡਿਆ। ਹੁਣ ਕਹਾਣੀ ਤੁਹਾਨੂੰ ਬਣਾਉਣੀ ਪੈਣੀ ਸੀ। ਤਾਂ ਉਹ ਉਸ ਨੂੰ ਇਸ ਗੱਲਾਂ ਦੇ ਅਨੁਸਾਰ ਬੋਲੀ ਕਿ ਜਿਹੜਾ ਇਬਰਾਨੀ ਗੁਲਾਮ ਤੂੰ ਸਾਡੇ ਕੋਲ ਲੈ ਕੇ ਆਇਆ ਹੈ, ਉਹ ਮੇਰੇ ਕੋਲ ਅੰਦਰ ਆ ਵੜਿਆ, ਮੈਨੂੰ ਠੱਠੇ ਕਰਨ ਲੱਗਾ। ਇਉਂ ਹੋਇਆ ਕਿ ਜੇ ਮੈਂ ਉੱਚੀ ਦੇ ਕੇ ਆਵਾਜ਼ ਉਠਾਈ, ਆਪਣੇ ਕੱਪੜੇ ਮੇਰੇ ਕੋਲ ਛੱਡ ਕੇ ਬਾਹਰ ਨੂੰ ਨੱਠ ਗਿਆ। ਫਿਰ ਇਉਂ ਹੋਇਆ ਜਦ ਉਸ ਦੇ ਸਵਾਮੀ ਨੇ ਆਪਣੀ ਤੀਵੀਂ ਦੀਆਂ ਗੱਲਾਂ ਸੁਣੀਆਂ, ਜਿਹੜੀ ਉਹ ਬੋਲੀ ਕਿ ਤੇਰੇ ਗੁਲਾਮ ਨੇ ਮੇਰੇ ਨਾਲ ਇਉਂ ਇਉਂ ਕੀਤਾ, ਉਸ ਦਾ ਕ੍ਰੋਧ ਭੜਕ ਉੱਠਿਆ। ਉਪਰੰਤ ਜੋਸਫ ਦੇ ਸਵਾਮੀ ਨੇ ਉਹਨੂੰ ਲੈ ਕੇ ਉਹਨੂੰ ਕੈਦ ਵਿੱਚ ਪਾ ਦਿੱਤਾ। ਸ਼ਾਹੀ ਕੈਦੀ ਕੈਦ ਸਨ ਅਤੇ ਉਹ ਉੱਥੇ ਕੈਦ ਸੀ। ਉਹਦਾ ਕੋਈ ਕਸੂਰ ਨਹੀਂ ਸੀ। ਤੀਵੀਂ ਨੇ ਕਹਾਣੀ ਲੰਬੀ ਚੌੜੀ ਬਣਾ ਕੇ ਦੱਸੀ। ਤੀਵੀਂ ਨੇ ਕਿਹਾ, ਪੁੱਛੋ ਜੀ, ਨੌਕਰ ਗਵਾਹ ਆ, ਮੈਂ ਤਾਂ ਰੋਂਦੀ ਸੀ, ਮੈਂ ਤਾਂ ਪਿੱਟਦੀ ਸੀ, ਮੈਂ ਤਾਂ ਉੱਚੀ ਦੁਹਾਈਆਂ ਦੇ ਕੇ ਸੱਦਿਆ ਇਹਨਾਂ ਨੌਕਰਾਂ ਨੂੰ, ਨਹੀਂ ਤਾਂ ਕੀ ਪਤਾ ਉਹਨੂੰ ਕੀ ਕਰ ਜਾਣਾ ਸੀ। ਝੂਠੀ ਗਵਾਹੀ। ਤਾਂ ਹੁਣ ਉਹਨੂੰ ਕੈਦ ਦੇ ਵਿੱਚ ਸੁੱਟਿਆ ਜਾਂਦਾ, ਉਹ ਪਾਪ ਲਈ ਜਿਹੜਾ ਪਾਪ ਉਸਨੇ ਕੀਤਾ ਨਹੀਂ ਸੀ। ਉਸੇ ਤਰ੍ਹਾਂ ਜੀਸਸ ਨਾਲ ਹੁੰਦਾ ਹੈ ਕਿ ਜੀਸਸ ਕੈਦ ਦੇ ਵਿੱਚ ਗਿਆ, ਨਰਕ 'ਚ, ਉਹ ਪਾਪ ਲਈ ਜਿਹੜਾ ਉਹਨੇ ਕੀਤਾ ਨਹੀਂ ਸੀ, ਬਲਕਿ ਉਸ ਪਾਪ ਲਈ ਜਿਹੜਾ ਮੈਂ ਤਾਂ ਤੁਸੀਂ ਕੀਤਾ ਸੀਗਾ, ਉਹਨੇ ਨਸੋ ਕੀਤਾ। ਉਸੇ ਤਰ੍ਹਾਂ ਜੋਸਫ ਤੋਂ ਦੇਖਿਆ ਤਾਂ ਜੀਸਸ ਨੂੰ ਤੁਸੀਂ ਜੋਸਫ 'ਚ ਦੇਖੋਗੇ ਕਿ ਉਹ ਕੈਦ ਦੇ ਵਿੱਚ ਜਾਂਦਾ ਉਹ ਪਾਪ ਲਈ ਜਿਹੜਾ ਉਹਨੇ ਨਹੀਂ ਕੀਤਾ। ਜੀਸਸ ਨਰਕ 'ਚ ਜਾਂਦਾ ਉਸ ਪਾਪ ਲਈ ਜਿਹੜਾ ਉਹਨੇ ਨਹੀਂ ਕੀਤਾ, ਬਲਕਿ ਉਸ ਪਾਪ ਲਈ ਜਿਹੜਾ ਤੁਸੀਂ ਤੇ ਮੈਂ ਤੇ ਸਾਰਿਆਂ ਨੇ ਕੀਤਾ। ਫਿਰ ਅਸੀਂ ਦੇਖਦੇ ਆ ਕਿ ਜੀਸਸ ਕਿੱਥੇ ਜਾਂਦਾ? ਸ਼ਾਹੀ ਕੈਦ 'ਚ। ਕਿ ਜਿਹੜੀ ਕੈਦ ਆ, ਇਹ ਆਮ ਕੈਦ ਨਹੀਂ ਆ, ਇਹ ਚੋਰ ਡਾਕੂਆਂ ਦੀ ਕੈਦ ਨਹੀਂ ਆ, ਇਹ ਕੈਦ ਉਹਨਾਂ ਲੋਕਾਂ ਦੀ ਆ ਜਿਹੜੇ ਰਾਜੇ ਦੇ ਖਿਲਾਫ ਕੋਈ ਗੁਨਾਹ ਕਰਦਾ। ਰੱਬ ਉਹਨੂੰ ਫਿਰ ਵੀ ਸਹੀ ਜਗ੍ਹਾ ਤੇ ਲੈ ਕੇ ਆਉਂਦਾ। ਕਈ ਵਾਰੀ ਅਸੀਂ ਸੋਚਦੇ, ਲਓ ਜੀ, ਮੇਰੀ ਹਾਲਤ ਤਾਂ ਬਹੁਤ ਮਾੜੀ ਹੋ ਗਈ, ਰੱਬ ਕਿੱਥੇ ਆ? ਪਰ ਰੱਬ ਉੱਥੇ ਆ, ਕਿਉਂਕਿ ਮਾੜੀ ਹਾਲਤ ਦੇ ਵਿੱਚ ਰੱਬ ਤੁਹਾਨੂੰ ਕਾਮਯਾਬ ਦਊ। ਹੁਣ ਜੋਸਫ ਮਾੜੀ ਹਾਲਤ 'ਚ, ਉਹੀ ਜੇਲ੍ਹ ਨੇ ਹੁਣ ਮਦਦ ਕਰਨੀ ਜੋਸਫ ਦੀ ਕਿ ਉਹ ਸ਼ਾਹੂਕਾਰ ਬਣੇ। ਕਈ ਵਾਰੀ ਸਾਨੂੰ ਬੁਰੀਆਂ ਚੀਜ਼ਾਂ ਜੋ ਆਉਂਦੀਆਂ, ਰੱਬ ਉਹਨਾਂ ਨੂੰ ਚੰਗਿਆਈ 'ਚ ਬਦਲਾ ਸਕਦਾ। ਤਾਂ ਤਿੰਨ ਵਾਰੀ ਅਸੀਂ ਪੜ੍ਹਾਂਗੇ, ਪੜ੍ਹਿਆ ਤੀਸਰੀ ਆਇਤ, 21 ਆਇਤ ਤੇ 23 ਆਇਤ ਵਿੱਚ ਅਸੀਂ ਪੜ੍ਹਾਂਗੇ, ਇੱਕੋ ਹੀ ਗੱਲ ਬਾਰ-ਬਾਰ ਦੁਹਰਾਈ, ਤੇ ਰੱਬ ਜੋਸਫ ਦੇ ਅੰਗ ਸੰਗ ਸੀ। ਉਹਦਾ ਮਤਲਬ ਚਾਹੇ ਉਹ ਖਰਾਬ ਚੀਜ਼ਾਂ 'ਚ ਹੀ ਗਿਆ, ਉਹ ਚਾਹੇ ਦੁੱਖਾਂ 'ਚ ਹੀ ਗਿਆ, ਉਹ ਚਾਹੇ ਤਕਲੀਫਾਂ 'ਚ ਹੀ ਗਿਆ, ਉਹ ਚਾਹੇ ਜੇਲ੍ਹ ਦੇ ਵਿੱਚ ਵੀ ਗਿਆ, ਪਰ ਇੱਕ ਗੱਲ ਯਾਦ ਰੱਖਿਓ, ਤਿੰਨ ਵਾਰੀ ਅਧਿਆਇ 'ਚ ਆਇਆ, ਰੱਬ ਉਹਦੇ ਨਾਲ ਸੀ। ਆਮੀਨ। ਸੋ ਅਸੀਂ ਕੀ ਕਹਿੰਦੇ, ਆਮ ਕੈਦ ਨਹੀਂ, ਇਹ ਕੀ ਬਾਈਬਲ ਕਹਿੰਦੀ ਹੈ? ਸ਼ਾਹੀ ਕੈਦ। ਸ਼ਾਹੀ ਕੈਦ, ਇੱਥੇ ਉਹ ਕੈਦੀ ਜਾਂਦੇ ਸੀ ਜਿਹੜੇ ਰਾਜੇ, ਮਿਸਰ ਦੇਸ਼ ਦੇ ਰਾਜੇ ਖਿਲਾਫ ਜਿਹੜੇ ਗੁਨਾਹ ਕਰਦੇ ਸੀਗੇ, ਗਲਤੀਆਂ ਕਰਦੇ ਸੀ, ਉਹਨਾਂ ਨੂੰ ਉਸ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ ਸੀਗਾ, ਤਾਂ ਹੀ ਉਹਨੂੰ ਸ਼ਾਹੀ ਕੈਦ ਕਿਹਾ ਜਾਂਦਾ।
21ਵੀਂ ਆਇਤ, ਅਸੀਂ 20ਵੀਂ ਪੜ੍ਹਾਂਗੇ। ਉਹਦਾ ਗੁੱਸਾ ਭੜਕ ਉੱਠਿਆ। ਉਪਰੰਤ ਜੋਸਫ ਦੇ ਸਵਾਮੀ ਨੇ ਉਹਨੂੰ ਲੈ ਕੇ ਉਹਨੂੰ ਕੈਦ ਵਿੱਚ ਪਾ ਦਿੱਤਾ, ਜਿੱਥੇ ਸ਼ਾਹੀ ਕੈਦੀ ਸਨ। ਉਹ ਉੱਥੇ ਕੈਦ ਵਿੱਚ ਰਿਹਾ, ਪਰ ਯਹੋਵਾ ਜੋਸਫ ਦੇ ਸੰਗ ਸੀ ਅਤੇ ਉਹਨੇ ਉਸ ਉੱਤੇ ਕਿਰਪਾ ਕੀਤੀ। ਉਸਨੇ ਕੈਦਖਾਨੇ ਦੇ ਜਿਹੜੇ ਕੈਦ ਦਾ ਸਰਦਾਰ ਸੀ, ਜਿਹਨੂੰ ਦਰੋਗਾ, ਪੰਜਾਬੀ ਪੁਰਾਣੀ ਆ, ਮਤਲਬ ਬਣਦਾ ਕੈਦੀਆਂ ਦਾ ਸਰਦਾਰ ਜਾਂ ਕੈਦ ਦੀ ਦੇਖਭਾਲ ਕਰਨ ਵਾਲਾ ਸਰਦਾਰ, ਦੀਆਂ ਅੱਖਾਂ ਵਿੱਚ ਦਇਆ ਪਾਈ। ਗਾਹਾਂ ਦੇਖੋ, ਤੇ ਦਰੋਗੇ ਨੇ ਸਾਰੇ ਕੈਦੀਆਂ ਨੂੰ ਜਿਹੜੇ ਉਹਦੇ ਕੈਦ ਵਿੱਚ ਸਨ ਜੋਸਫ ਦੇ ਹੱਥਾਂ ਵਿੱਚ ਦੇ ਦਿੱਤੇ। ਜਿਹੜਾ ਕੰਮ ਉਹ ਕੀਤਾ ਜਾਂਦਾ ਸੀ, ਉਹ ਚਲਾਉਂਦਾ ਸੀ। ਕੈਦ ਦੇ ਵਿੱਚ ਅਸੀਂ ਦੇਖੋ, ਰੱਬ ਉਹਨੂੰ ਕੈਦ ਵਿੱਚ ਵੀ ਤਰੱਕੀ ਦਿੰਦਾ। ਥੋੜੇ ਚਿਰਾਂ ਬਾਅਦ ਜਿਹੜਾ ਕੈਦ ਦਾ ਮਾਲਕ ਆ, ਅਫਸਰ ਆ, ਦਾ ਦਰੋਗਾ ਆ, ਉਹ ਦੇਖਦਾ ਕਿ ਮੁੰਡਾ ਤਾਂ ਠੀਕ ਲੱਗਦਾ। ਉਹਨੇ ਕੈਦ ਦੀਆਂ ਚਾਬੀਆਂ ਵੀ ਉਹਨੂੰ ਫੜਾਤੀਆਂ ਕਿ ਫੜ ਚਾਬੀਆਂ, ਤੂੰ ਆਪ ਹੀ ਦੇਖੀ ਜਾ। ਆਪ ਬਹਿ ਕੇ ਘਰ ਜਾ ਕੇ ਲੰਮਾ ਪੈ ਜਾਂਦਾ। ਜੋਸਫ ਹੈਗਾ, ਆਪ ਹੀ ਦੇਖੀ ਜਾਊਂ ਕੈਦੀਆਂ। ਉਸੇ ਤਰ੍ਹਾਂ ਜੀਸਸ ਨਾਲ ਹੋਈ। ਜੀਸਸ ਦੇ ਹੱਥਾਂ ਦੇ ਵਿੱਚ ਕੀ ਦਿੱਤੀਆਂ? ਚਾਬੀਆਂ। ਚਾਬੀਆਂ ਕਾਹਦੀਆਂ? ਨਰਕ ਤੇ ਸਵਰਗ ਦੀਆਂ। ਤਾਂ ਜੀਸਸ ਜਦੋਂ ਜੇਲ੍ਹ ਦੇ ਵਿੱਚ ਗਿਆ, ਜਿਹੜੀ ਕਿ ਨਰਕ ਆ, ਉਹ ਆਮ ਕੈਦੀ ਵਾਂਗੂ ਨਹੀਂ ਸੀ ਗਿਆ, ਉਹ ਸਾਰੇ ਕੈਦੀਆਂ ਦੇ ਉੱਤੇ ਸੀ। ਤਾਂ ਜੋਸਫ ਇੱਥੇ ਸਾਰੇ ਕੈਦੀਆਂ ਦੇ, ਦੇਖਿਆ ਤੁਸੀਂ ਜੀਸਸ ਨੂੰ ਜੋਸਫ ਵਿੱਚ, ਕੱਲੀ ਕੱਲੀ ਜੋਸਫ ਵਿੱਚ ਤੁਸੀਂ ਦੇਖੋਗੇ ਕਿ ਜੀਸਸ ਦੀ ਸਾਰੀ ਕਹਾਣੀ ਪੂਰੀ ਹੋ ਰਹੀ ਹੈ ਕਿ ਕੈਦ ਚਾਬੀਆਂ ਦਿੱਤੀਆਂ ਗਈਆਂ ਕਿ ਜੀਸਸ ਕੋਲ ਚਾਬੀ ਨਰਕ ਦੀ, ਉਹਦੇ ਕੋਲ ਚਾਬੀ ਸਵਰਗ ਦੀ, ਉਹਦੇ ਹੱਥਾਂ 'ਚ ਚਾਬੀਆਂ। ਇੱਥੇ ਜੋਸਫ ਦੇ ਹੱਥਾਂ 'ਚ ਚਾਬੀਆਂ ਦਿੱਤੀਆਂ ਗਈਆਂ। ਫਿਰ ਅਸੀਂ ਕੀ ਦੇਖਦੇ ਹਾਂ ਕਿ ਜੋਸਫ ਸਾਰੇ ਕੈਦੀਆਂ ਦੇ ਉੱਤੇ ਆ। ਉਸੇ ਤਰ੍ਹਾਂ ਜੀਸਸ ਜਿੰਨੇ ਵੀ ਨਰਕ ਸੀ, ਸਾਰੇ ਤੋਂ ਉੱਤੇ ਸੀ, ਕਿਉਂਕਿ ਉਹ ਪ੍ਰਭੂ ਆ ਮੁਰਦਿਆਂ ਤੇ ਜੀਂਦਿਆਂ ਦਾ। ਅਤੇ 22ਵੀਂ ਫੇਰ ਤੋਂ, ਅਤੇ ਦਰੋਗੇ ਨੇ ਸਾਰੇ ਕੈਦੀਆਂ ਨੂੰ ਜਿਹੜੇ ਉਸ ਕੈਦ ਵਿੱਚ ਸਨ ਜੋਸਫ ਦੇ ਹੱਥਾਂ ਵਿੱਚ ਦੇ ਦਿੱਤਾ। ਜਿਹੜਾ ਕੰਮ ਉਹ ਕੀਤਾ ਜਾਂਦਾ ਸੀ, ਉਹੀ ਚਲਾਉਂਦਾ ਸੀ। ਕੈਦਖਾਨੇ ਦਾ ਦਰੋਗਾ ਕਿਸੇ ਚੀਜ਼ ਦੀ ਜਿਹੜੀ ਉਹਦੇ ਹੱਥ ਵਿੱਚ ਸੀ, ਸੁਰਤ ਨਹੀਂ ਸੀ ਲੈਂਦਾ। ਇਸ ਲਈ ਭਈ ਤੀਜੀ ਵਾਰੀ ਆਪਾਂ ਫਿਰ ਤੋਂ ਪੜ੍ਹਦੇ ਹਾਂ, ਯਹੋਵਾ ਉਹਦੇ ਸੰਗ ਸੀ। ਤੀਜੀ ਵਾਰੀ ਫਿਰ ਤੋਂ ਕਹਿ ਦਿੰਦਾ, ਰੱਬ ਉਹਦੇ ਨਾਲ ਸੀ। ਜੋ ਕੁਝ ਉਹ ਕਰਦਾ ਸੀ, ਯਹੋਵਾ ਉਹਨੂੰ ਸਫਲ ਬਣਾਉਂਦਾ ਸੀ। ਕੈਦ ਦੇ ਮਾਲਕ ਨੇ ਵੀ ਸਾਰਾ ਕੁਝ ਜੋਸਫ ਦੇ ਹਵਾਲੇ ਕਰਤਾ, ਆਪੇ ਹੀ ਕਰੀ ਜਾ ਤੂੰ, ਮੈਂ ਚੱਲਿਆ ਘਰ, ਚਾਬੀਆਂ ਤੇਰੇ ਕੋਲ ਆ। ਉਸੇ ਤਰ੍ਹਾਂ ਪਰਮੇਸ਼ਵਰ ਨੇ ਸਾਰੀਆਂ ਚੀਜ਼ਾਂ ਪੁੱਤ ਜੀਸਸ ਨੂੰ ਦਿੱਤੀਆਂ।
ਸਾਡੇ ਪਿਤਾ ਜੋ ਸਵਰਗ ਦੇ ਵਿੱਚ ਹਨ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਏ, ਤੁਹਾਡਾ ਰਾਜ ਆਵੇ, ਤੁਹਾਡੇ ਹੁਕਮਾਂ ਤੇ ਚੱਲਿਆ ਜਾਏ, ਜ਼ਮੀਨ ਤੇ ਜਿਸ ਤਰ੍ਹਾਂ ਸਵਰਗ ਵਿੱਚ ਹੈ। ਹੇ ਪਰਮੇਸ਼ਵਰ, ਸਾਨੂੰ ਅੱਜ ਦਾ ਖਾਣਾ ਦਿਓ ਤੇ ਸਾਡੇ ਸਾਰੇ ਪਾਪਾਂ ਨੂੰ ਮਾਫ ਕਰੋ ਪਿਤਾ, ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਮਾਫ ਕਰਦੇ ਜਿਨ੍ਹੀਂ ਸਾਡੇ ਖਿਲਾਫ ਪਾਪ ਕੀਤੇ। ਸਾਨੂੰ ਪ੍ਰੀਖਿਆ ਵਿੱਚ ਪੈਣ ਤੋਂ ਬਚਾਓ, ਸਾਨੂੰ ਹਰ ਇੱਕ ਬੁਰਾਈ ਤੋਂ ਬਚਾਓ ਪਿਤਾ, ਕਿਉਂਕਿ ਤੁਹਾਡਾ ਹੈ ਰਾਜ, ਮਹਿਮਾ, ਸ਼ਕਤੀ ਸਾਡੇ ਪ੍ਰਭੂ ਜੀਸਸ ਦੁਆਰਾ। ਜੀਸਸ ਦੇ ਨਾਮ ਦੁਆਰਾ ਸਾਡੇ ਪਿਤਾ ਯਹੋਵਾ, ਉਹਨਾਂ ਦਾ ਬੇਟਾ ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ।
ਇਜ਼ਰਾਈਲ ਦਾ ਪਰਮੇਸ਼ਵਰ ਆਪਣਾ ਚਿਹਰਾ ਤੁਹਾਡੇ ਉੱਤੇ ਚਮਕਾਵੇ। ਪ੍ਰਭੂ ਆਪਣਾ ਹੱਥ ਤੁਹਾਡੇ ਪਰਿਵਾਰ ਉੱਤੇ ਰੱਖੇ। ਜੀਸਸ ਦੇ ਨਾਮ ਦੁਆਰਾ, ਆਮੀਨ।